ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਜਿਹੜੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮਾਨਸੂਨ ਦੀ ਟਰੱਫ ਬਾਰੇ ਹੁੰਦੀ ਵੀ ਹੈ। ਸੋ mansoon_trough, ਇਹ ਟਰੱਫ ਅਜਿਹੀ ਹੁੰਦੀ ਹੈ ਜਦੋਂ ਵੀ ਕੋਈ ਵੀ ਲਾਈਨ ਹੁੰਦੀ ਹੈ ਇੱਕ, ਇਸ ਲਾਈਨ ਤੋਂ ਪਾਰ ਜੇਕਰ ਹਵਾ ਵਗਦੀ ਹੈ ਤਾਂ ਇੱਕ ਨਮੀ ਵਾਲੀ ਹਵਾ ਹੁੰਦੀ ਹੈ, ਨਮੀ ਲਾਈਨ ਹੁੰਦੀ ਹੈ। ਜੇਕਰ ਨਮੀ ਵਾਲੀ ਲਾਈਨ ਤੋਂ ਹਵਾ ਪਾਰ ਜਾਂਦੀ ਹੈ ਤਾਂ ਉਸ ਵਿੱਚ ਮੋਇਸਚਰ ਜ਼ਿਆਦਾ ਹੋ ਜਾਂਦਾ। ਜੇਕਰ ਨਮੀ ਵਾਲੀ ਹਵਾ ਤੋਂ ਪਿੱਛੇ ਹੁੰਦੀ ਹੈ ਤਾਂ ਜਾਂ ਉਸ ਤੋਂ ਥੱਲੇ ਹੋ ਜਾਂਦੀ ਤਾਂ ਉਸ ਵਿੱਚ ਜੋ ਕਿ ਗਰਮ ਖੁਸ਼ਕ ਹੁੰਦੀ ਹੈ। ਗਰਮ ਖੁਸ਼ਕ ਹਵਾ ਨਾਲ ਜੋ ਕਿ ਗਰਜ ਚਮਕ ਵਾਲੇ ਬੱਦਲ ਨਹੀਂ ਬਣ ਪਾਉਂਦੇ। ਇਸ ਨਾਲ ਉੱਥੇ ਜੋ ਕਿ ਇਲਾਕਿਆਂ ਵਿੱਚ ਮੌਸਮ ਗਰਮ ਰਹਿੰਦਾ ਹੈ ਜਾਂ ਹੁੰਮਸ ਹੁੰਮਸ ਬਣ ਰਹਿੰਦਾ ਹੈ। ਅਤੇ ਹੁਣ ਜੋ ਕਿ ਗੱਲ ਕਰਦੇ ਮੌਨਸੂਨ ਬਾਰੇ, ਸੋ ਮੌਨਸੂਨ ਵੀ ਇੱਕ ਹਵਾ ਵਿੱਚ ਉੱਡਦੇ ਪਾਣੀ ਹੁੰਦਾ, ਕਿਉਂਕਿ ਇਸ ਵਿੱਚ ਮੋਇਸਚਰ ਜ਼ਿਆਦਾ ਹੁੰਦਾ। ਜਿੱਥੇ ਵੀ ਨਮੀ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਜਾਂ ਪਾਣੀ ਮੋਇਸਚਰ ਜ਼ਿਆਦਾ ਹੋ ਜਾਂਦਾ, ਉੱਥੇ ਜੋ ਕਿ ਇੱਕਦਮ ਢਹਿ ਢੇਰੀ ਹੋ ਜਾਂਦਾ। ਅਤੇ ਹੁਣ ਜੋ ਕਿ ਹਿਮਾਚਲ ਜ਼ਿਆਦਾ ਵਿੱਚ ਮੌਨਸੂਨ ਜ਼ਿਆਦਾ ਜ਼ੋਰ ਮਾਰ ਰਹੀ ਹੈ, ਕਿਉਂਕਿ ਉੱਥੇ ਜੋ ਕਿ ਪਤਾ ਹੀ ਹੈ ਕਿ ਪਹਾੜੀ ਇਲਾਕਾ ਹੋਣ ਕਰਕੇ ਉੱਥੇ ਮਿੰਟਾਂ ਸਕਿੰਟਾਂ ਬਾਅਦ ਮੌਸਮ ਬਦਲ ਜਾਂਦਾ ਹੈ। ਇੱਕ ਡੇਢ ਘੰਟੇ ਵਿੱਚ ਹੀ ਮੀਂਹ ਪੈ ਜਾਂਦਾ ਅਤੇ ਮੌਸਮ ਸਾਫ਼ ਹੋ ਜਾਂਦਾ ਅਤੇ ਅਜਿਹਾ ਕੁਝ ਵੇਖਣ ਨੂੰ ਮਿਲ ਜਾਂਦਾ। ਅਤੇ ਹੁਣ ਜੋ ਵੀ ਵੀਰ ਭੈਣ ਘੁੰਮਣ ਦੇ ਸ਼ੌਕੀਨ ਹੈ, ਪਹਾੜੀ ਇਲਾਕੇ ਪਹਾੜਾਂ ਵਿੱਚ ਘੁੰਮਣ ਦੇ ਸ਼ੌਕੀਨ ਆ, ਲਗਭਗ ਤੁਸੀਂ 2-3 ਦਿਨ ਰੁਕ ਜਾਓ ਲਗਭਗ ਅਗਸਤ ਤੱਕ, ਕਿਉਂਕਿ ਅਗਸਤ ਤੱਕ ਮੌਨਸੂਨ ਉੱਥੇ ਪੂਰਾ ਜ਼ੋਰ ਮਾਰੇਗੀ। ਉਸ ਤੋਂ ਬਾਅਦ ਤੁਸੀਂ ਉੱਥੇ ਘੁੰਮਣ ਫਿਰਨ ਜਾ ਸਕਦੇ ਹੋ। ਬਾਕੀ ਇਹ ਮੌਨਸੂਨ ਹੈ, ਇਸ ਦਾ ਕੋਈ ਨਹੀਂ ਪਤਾ ਕਿੰਨਾ ਟਾਈਮ ਰੁਕ ਜਾਏ। ਉਮੀਦ ਹੈ ਕਿ ਇਸ ਵਾਰ ਜੋ ਕਿ ਐਤਕੀ ਜੋ ਕਿ flood ਦੀ ਕੰਡੀਸ਼ਨ ਜ਼ਿਆਦਾ ਬਣ ਰਹੀ ਹੈ, ਕਿਉਂਕਿ ਇਸ ਸਾਲ ਜੋ ਕਿ ਪਹਿਲਾਂ ਜੋ ਕਿ ਜੂਨ ਵਿੱਚ ਹੀ ਜੋ ਕਿ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜੋ ਕਿ ਅਜਿਹਾ ਕੁਝ ਵੇਖਣ ਨਹੀਂ ਮਿਲਦਾ ਹੁੰਦਾ। ਅਤੇ ਬਾਕੀ ਇਹ ਸਭ ਕੁਦਰਤ ਦੀਆਂ ਗੱਲਾਂ ਨੇ, ਇਸ ਨੂੰ ਕੌਣ ਜਾਣ ਸਕਦਾ। ਅਤੇ ਜੋ ਵੀ ਕੁਝ ਹੁੰਦਾ ਹੈ ਪਰਮਾਤਮਾ ਦੀ ਰਜ਼ਾ ਵਿੱਚ ਹੁੰਦਾ। ਅਤੇ ਹੁਣ ਜੋ ਕਿ ਇਸ ਸਾਲ ਜੋ ਕਿ ਮੌਨਸੂਨ ਦੇ ਮੀਂਹਾਂ ਵਿੱਚ ਹੋਰ ਵਾਧਾ ਹੋਵੇਗਾ, ਲਗਭਗ 6 ਜੁਲਾਈ ਤੋਂ ਬਾਅਦ, 5-6 ਜੁਲਾਈ ਤੋਂ ਬਾਅਦ, 6 ਜੁਲਾਈ ਤੋਂ ਜੋ ਕਿ ਇੱਕ MJ ਆਊਗੀ, ਇੱਕ mansoon_trough ਸਰਗਰਮ ਹੋਵੇਗੀ ਅਤੇ ਦੂਜਾ ਇੱਕ ਬੰਗਾਲ ਦੀ ਖਾੜੀ ਵਿੱਚ ਬਣਦੇ ਸਿਸਟਮ ਜੋ ਕਿ ਮਜ਼ਬੂਤ ਹੋਣਗੇ, ਜੋ ਕਿ ਕਿਤੇ ਪਹਾੜੀ ਤੋਂ ਬਹੁਤ ਭਾਰੀ ਮੀਂਹ ਕਿਤੇ ਹੜ੍ਹ ਵਰਗੇ ਹਾਲਾਤ ਬਣਾ ਸਕਦੇ ਨੇ। ਸੋ ਧਿਆਨ ਰੱਖਿਓ, ਕਿਸੇ ਪਾਸੇ ਮੀਂਹ ਆ ਸਕਦਾ। ਜੇਕਰ ਮੀਂਹ ਪੈਣ ਲੱਗ ਪਿਆ ਤਾਂ ਰੁਕਣਾ ਬਹੁਤ ਹੀ ਮੁਸ਼ਕਿਲ ਹੋ ਜਾਵੇਗਾ। ਅਤੇ ਬਾਕੀ ਮੌਨਸੂਨ ਬਾਰੇ ਕਰ ਦਾਂਗੇ ਅਪਡੇਟ, ਮੌਨਸੂਨ ਕਦੋਂ ਕਦੋਂ ਸਰਗਰਮ ਹੈ। ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ।